ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਇੱਕ ਆਪਣੇ ਨਗਰ ਦੌਧਰ ਦੀ ਜੋ ਕਾਲਜ ਕੁੜੀਆਂ ਵਾਲਾ ਬਣਿਆ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਗੱਲ ਵੀ ਇਹ ਕਿਸ ਤਰ੍ਹਾਂ ਬਣਿਆ, ਕਿੱਥੋਂ ਗੱਲ ਚੱਲੀ, ਕਿਵੇਂ ਗੱਲ ਚੱਲੀ, ਕਿਹਨੇ ਕਿਹਨੇ ਫਿਰ ਇਹਦੇ 'ਚ ਸਹਿਯੋਗ ਦਿੱਤਾ, ਉਹ ਸਾਰਾ ਵੇਰਵਾ ਜੋ ਤੁਹਾਨੂੰ ਸਮਝਾਉਂਦੇ ਹਾਂ, ਇਹਦੇ ਨਾਲ ਸੁਣਿਓ ਗੌਰ ਨਾਲ ਮੇਰੇ ਵੀਰ। ਜਿਹੜਾ ਚੈਨਲ ਹੈ ਜੀਤ ਸਿੰਘ ਚੈਨਲ, Sidhu channel ਹੈ, ਇਹਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਇਕ ਵੀ ਕਰਿਓ। ਜਦੋਂ ਚਲਾਵੋ ਉਹਦੀ ਲਾਇਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਿਉਂਕਿ ਨਵਾਂ ਚੈਨਲ ਆ ਚੱਲੇ। ਇਹ ਵੀਡੀਓ ਤੁਹਾਨੂੰ ਮੈਂ ਵਧੀਆ ਵਧੀਆ ਪਾ ਕੇ ਦਿਆ ਕਰੂੰ ਤੇ ਸੁਣਿਆ ਕਰਿਓ। ਇਹ ਨਾ ਜਿਹੜਾ ਅਸੀਂ ਇੱਥੇ ਚਿਰ ਦੀਆਂ ਗੱਲਾਂ ਹੋਣਗੀਆਂ, ਇਹ ਪਚਾਸੀ ਛਿਆਸੀ ਦੀਆਂ ਗੱਲਾਂ, ਪਚਾਸੀ ਦੇ ਚੁਰਾਸੀ ਪਚਾਸੀ ਦੇ ਵਿੱਚ ਸੀ ਇਹ ਗੱਲਾਂ। ਤੇ ਇੱਥੇ ਅਸੀਂ ਓਮੀ ਦੀ ਹੱਟੀ ਕੋਲੇ ਬੈਠੇ ਨੇ, ਛੱਤਰ ਮਿਸਤਰੀ ਵਰਕਸ਼ਾਪ ਕੋਲੇ ਇੱਕ ਹੜੰਬਾ ਖੜਾ ਸੀ, ਹੜੰਬੇ ਜਿਹੇ ਤੇ ਅਸੀਂ ਮੈਂ ਬੈਠਾ ਸੀ। ਉੱਥੇ ਜੈਲੀ ਆ ਗਿਆ ਸਾਡੇ ਗੁਆੜ ਦਾ, ਜੈਲੀ ਆ ਗਿਆ ਤੇ ਅਸੀਂ ਵੀ ਐਂ ਖੜੇ ਤੇ ਭਾਈ ਚਲੋ ਸੰਤਾਂ ਦੀਆਂ ਗੱਲਾਂ ਚੱਲ ਪਈਆਂ ਵੀ ਸੰਤਾਂ ਕੋਲੇ ਐਂ ਪੈਸੇ ਆ, ਖੁੱਲ੍ਹੀ ਜ਼ਮੀਨ ਆ, ਦੁੱਧ ਪਿੰਡਾਂ ਚੋਂ ਮੰਗਦੇ ਆ, ਫਲਾਨਾ ਦੇਣਾ। ਬੰਦਾ ਜਿਹੜਾ ਉਹ ਉਹ ਤਾਂ ਕਰਦਾ ਹੀ ਹੁੰਦਾ, ਇਹੋ ਜਿਹੇ ਬੰਦੇ ਤਾਂ ਕਰਦੇ ਹੀ ਹੁੰਦੇ ਆ। ਉੱਥੇ ਗੱਲ ਪਾ ਚੱਲ ਵੀ ਸੰਤਾਂ ਕੋਲ ਕਿਤੇ ਪੈਸਿਆਂ ਦੀ ਕਮੀ ਹੈ ਯਾਰ, ਉਹ ਕੁੜੀਆਂ ਦਾ ਕਾਲਜ ਬਣਾ ਦੇਣ, ਸਾਧ ਹੋਰ ਪਾਸੇ ਪੈਸੇ ਲਾਈ ਜਾਂਦਾ, ਗੁਰਦੁਆਰਿਆਂ 'ਤੇ ਲਾਈ ਜਾਂਦਾ, ਫਲਾਨਾ ਕਰੀ ਜਾਂਦਾ, ਤੇ ਉੱਧਰ ਲਾ ਦੇਵੇ ਪੈਸਾ, ਲੋਕਾਂ ਨੂੰ ਲੁਟਾਈ ਜਾਂਦਾ ਵਾ, ਐਂ ਗੱਲਾਂ ਚੱਲਦੀਆਂ ਸੀ। ਮੈਂ ਕਿਹਾ ਯਾਰ ਕੋਈ ਨਹੀਂ, ਜੇ ਸਾਧੂ ਸੰਤ ਇਹ ਕਹਿੰਦੇ ਕਿਸੇ ਦਿਨ ਗੱਲ ਚੱਲ ਪਊਗੀ ਤੇ ਇਹ ਵੀ ਬਣ ਜੂਗੀ। ਹੁਣ ਮੈਂ ਤੇ ਕੁੰਡਾ ਸਰੋਵਰ ਵੇਲੇ ਦੋਨੇ ਪ੍ਰਧਾਨ ਕੁੰਡਾ ਸਿੰਘ, ਅਸੀਂ ਦੋਨੇ ਜਾਂਦੇ ਰਹੇ ਹਾਂ ਸੰਤਾਂ ਕੋਲੇ, ਦੋਨੇ ਹੀ, ਤੀਜਾ ਬੰਦਾ ਨਹੀਂ ਸੀ ਸਾਡੇ ਨਾਲ ਹੁੰਦਾ। ਅੱਜ ਪੁੱਛ ਲਿਓ ਕੁੰਡਾ ਜਿਉਂਦਾ ਹਲੇ। ਤੇ ਜਦੋਂ ਅਸੀਂ ਦੋਨੇ ਜਾਂਦੇ ਤੇ ਸੰਤਾਂ ਨੇ ਕਹਿਣਾ ਡੋਲਦੇ ਫਿਰਦੇ ਆ ਰਾਜੇ ਕਿ ਉਹ ਸਾਲਿਓ। ਜਦੋਂ ਵੀ ਕੋਈ ਗੱਲ ਭਰਤ ਨੂੰ ਕਹਿਣੀ, ਕੋਈ ਕੋਠਾ ਤੇ ਮਤਲਬ ਮਿੱਟੀ ਫੇਰਨੀ, ਚਾਹੇ ਕੋਈ ਕੰਧ ਕੌਲਾ ਕੱਢਣਾ, ਚਾਹੇ ਹਰ ਹਰ ਕੱਢਣੀ, ਤੇ ਸਾਨੂੰ ਪਹਿਲਾਂ ਸੱਦਦੇ ਸੀ ਸੰਤ ਵੀ ਰਾਜੇ ਕਿਉਂ ਲਿਆਓ ਭਾਈ ਵਾਲਿਆਂ ਨੂੰ ਸੱਦ ਕੇ, ਉਹ ਲਿਆਉਣਗੇ ਬੰਦੇ। ਫਿਰ ਮੈਂ ਤੇ ਕੁੰਡੇ ਨੇ ਸਾਰਿਆਂ ਨੂੰ ਕਹਿ ਕੇ ਅਸੀਂ ਨਾਲ ਲੈ ਕੇ ਇਕੱਠੇ ਹੋ ਕੇ ਉੱਥੇ ਜਾਣਾ। ਤੇ ਉੱਥੇ ਪੈਂਦੀ ਸੀ ਭਰਤ, ਰਸਪਾਲ ਵਾਲੇ ਟਿੱਬੇ ਤੋਂ ਟਰਾਲੀਆਂ ਚੱਲਦੀਆਂ ਸੀ, ਸਾਡੇ ਵੀ ਟਰੈਕਟਰ ਸੀਗੇ ਤੇ ਅਸੀਂ ਵੀ ਸੀ, ਅਸੀਂ ਟਰਾਲੀ ਲਈ ਜਾਂਦੀ ਤੇ ਮੈਂ ਚਾਹ ਪੀਣ ਆ ਗਿਆ ਤੇ ਕੁੰਡਾ ਵੀ, ਕੁੰਡਾ ਕਹਿੰਦਾ ਵੀ ਆਪਾਂ ਸੰਤਾਂ ਤੋਂ ਡੋਡੇ ਲਈਏ। ਚਲੋ ਭਾਈ ਸੰਤਾਂ ਨੂੰ ਕਹਿਣ ਲੱਗੇ ਸਾਂ, ਮਹਾਰਾਜ ਇੱਥੇ ਭਰਤ ਪੈਂਦੀ ਆ ਵੀ ਤੁਸੀਂ ਡੋਡੇ ਡੋਡੇ ਦੇ ਉਹ ਹੈ ਨਹੀਂ ਮੇਰੇ ਕੋਲ ਡੋਡਾ ਤੇ ਭਾਈ ਸੰਤ ਖੁਸ਼ ਹੂੰ, ਤੂੰ ਐਂ ਕਰੀ ਜਾਣ ਉੱਤੋਂ ਉੱਤੋਂ ਹੈ ਨਹੀਂ ਸਾਡੇ ਕੋਲ, ਭੱਜ ਸਾਲੇ ਰੱਜ ਕੇ ਆ ਕੇ ਕੁਛ ਨਹੀਂ ਛੱਡਦੇ ਮੇਰੇ ਕੋਲ, ਸਾਰਾ ਕੁਛ ਹੀ ਖੋਹਣ ਨੂੰ ਫਿਰਦੇ ਆ, ਤੁਸੀਂ ਤਾਂ ਮੇਰੀ ਗੱਦੀ ਵੀ ਲੈ ਜਾਓਗੇ ਕਿਸੇ ਦਿਨ, ਐਂ ਕਰਨ ਲੱਗ ਗਏ। ਜਦੋਂ ਐਂ ਕਰੀ ਕਰੀ ਗਏ ਤੇ ਅਸੀਂ ਭਾਈ ਸੰਤ ਕੁਰਸੀ ਤੇ ਬਹਿ ਗਏ ਤੇ ਮੈਂ ਇੱਕ ਪਾਸੇ ਮੈਂ ਬਹਿ ਗਿਆ, ਇੱਕ ਪਾਸੇ ਕੁੰਡਾ ਪ੍ਰਧਾਨ ਬਹਿ ਗਿਆ। ਅਸੀਂ ਦੋਨੇ ਬਹਿ ਕੇ ਤੇ ਲੱਤਾਂ ਘੁੱਟਣ ਲੱਗ ਗਏ। ਜਦੋਂ ਲੱਤਾਂ ਘੁੱਟਣ ਲੱਗ ਗਏ ਤੇ ਭਾਈ ਸੰਤ ਅੱਖਾਂ ਭਰ ਆਏ। ਅੱਖਾਂ ਭਰ ਕੇ ਕਹਿੰਦੇ, ਉਹ ਦੱਸੋ ਰਾਜੇ ਕੋ ਕੀ ਮੰਗਣਾ, ਅੱਜ ਤੁਸੀਂ ਮੇਰੀ ਪੈਲੀ ਖੋਹੋਗੇ? ਅੱਜ ਤੁਸੀਂ ਮੇਰੇ ਪੈਸਿਆਂ ਨੂੰ ਪੈ ਨਿਕਲੇ ਹੈ ਨਹੀਂ, ਮੇਰੇ ਗੀਜਾ ਗੂਜਾ ਹੀ ਹੈ ਨਹੀਂ ਗਾ, ਦੇਖ ਲਓ ਮੇਰੇ ਕੋਲ ਪੈਸੇ ਹੈ ਨਹੀਂ, ਨਾ ਮੇਰੇ ਕੋਲ ਜ਼ਮੀਨ ਹੈ, ਮੈਂ ਨਹੀਂ ਕੁਛ ਦੇਣਾ ਦੂਣਾ। ਆਪ ਹੀ ਕਰੀ ਗਏ, ਅਸੀਂ ਤਾਂ ਕੁਛ ਨਹੀਂ ਹਲੇ ਕਿਹਾ। ਜਦੋਂ ਐਂ ਕਰੀ ਗਏ ਕਰੀ ਗਏ ਤੇ ਊਂ ਖੁਸ਼ ਸੰਤ ਪੂਰੇ, ਜਿਵੇਂ ਮਹਾਰਾਜ ਨੂੰ ਕੋਈ ਕੁਦਰਤੀ ਉਹਨੂੰ ਗਿਆਨਵਾਨ ਹੋ ਗਏ ਹੁੰਦੇ ਆ। ਜਦੋਂ ਐਂ ਕਰੀ ਗਏ ਤੇ ਮੈਂ ਚਾਚੇ ਨੂੰ ਕਿਹਾ, ਮੈਂ ਕਿਹਾ ਕੁੰਡੇ ਚਾਚਾ, ਮੈਂ ਕਿਹਾ ਇਉਂ ਕਰ ਹੁਣ ਚੱਕ ਦੇ। ਮੈਂ ਮਾਰੀ ਅੱਖ, ਸਾਡੀ ਗੱਲ ਪਹਿਲਾਂ ਬਣਾਈ ਵੀ ਸੀ। ਜਦੋਂ ਮਾਰੀ ਅੱਖ ਤੇ ਮੈਂ ਭਾਈ ਉਸ ਇਹ ਕਹਿੰਦੇ ਵੀ ਬਾਬਾ ਜੀ ਗੱਲ ਤਾਂ ਹੈਗੀ ਆ ਵੱਡੀ ਤੇ ਮੂੰਹ ਹੈਗਾ ਛੋਟਾ। ਜਦੋਂ ਇਹ ਭਾਈ ਪ੍ਰਧਾਨ ਨੇ ਇਹ ਗੱਲ ਕਹੀ, ਸੰਤ ਕਹਿੰਦੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਸਾਡੀ ਪੈਲੀ ਖੋਹਣ ਨੂੰ ਫਿਰਦਾ ਤੂੰ, ਪੈਸੇ ਵੀ ਖੋਹਣ ਨੂੰ ਫਿਰਦਾ, ਮੈਂ ਨਹੀਂ ਦੇਣੀ ਪੈਲੀ ਪੂਲੀ, ਮੂੰਹ ਵੱਡਾ ਫਲਾਨਾ ਵੱਡਾ ਕਰੀ ਜਾਂਦਾ। ਭਾਈ ਜਦੋਂ ਐਂ ਕਰੀ ਗਏ ਤੇ ਸਾਂ ਤੇ ਇਹ ਫੇਰ ਨੀਵੀਂ ਜਿਹੀ ਪਾ ਕੇ ਲੱਗ ਜੇ ਘੁੱਟਣ। ਜਦੋਂ ਸੰਤ ਫੇਰ ਤਾਂ ਉਹਨੂੰ ਮੂੰਹ ਚੱਕਣ ਤੇ ਫੇਰ ਭਾਈ ਕਹਿ ਦੇਵੇ, ਬਾਬਾ ਜੀ ਇੱਕ ਗੱਲ ਕਹਿਣੀ ਆ ਤੁਹਾਨੂੰ ਮਹਾਰਾਜ, ਤੇ ਕਹਿ ਦਈਏ ਕਿੰਨਾ ਗੱਲ ਵੱਡੀ ਆ ਮੂੰਹ ਛੋਟਾ। ਉਹ ਜਾ ਕਹਿ ਯਾਰ ਕੀ ਕਹਿਣਾ ਮੈਂ, ਕਹਿ ਕੀ ਕਹਿਣਾ, ਪੈਲੀ ਲੈਣੀ ਆ, ਹੋਰ ਤੂੰ ਕੀ ਫਿਰਦਾ। ਕਹਿੰਦਾ ਬਾਬਾ ਜੀ ਕੁੜੀਆਂ ਵਾਲਾ ਕਾਲਜ ਬਣਾ ਦਿਓ, ਆਪਣੀਆਂ ਕੁੜੀਆਂ ਬਹੁਤ ਔਖੀਆਂ, ਹਾਈ ਸਕੂਲ ਦੇ ਵਿੱਚ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਆ ਉੱਧਰ, ਅੱਜ ਕੱਲ੍ਹ ਸਮਾਂ ਨਹੀਂ ਹੈ ਅਤੇ ਆਪਣਾ ਇੱਥੇ ਤੁਹਾਡਾ ਨਾਂ ਰਹਿ ਜੂਗਾ ਦੁਨੀਆ 'ਤੇ ਅਤੇ ਰਹਿੰਦੀ ਦੁਨੀਆ ਤਾਈਂ ਤੁਹਾਡਾ ਕਾਲਜ ਬਣਾਇਆ ਵਾ ਅਤੇ ਤੁਸੀਂ ਕਾਲਜ ਬਣਾ ਦਿਓ। ਅੱਛਾ ਐਂ ਕਾਹਨੂੰ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਸਾਡੀ ਰਾਜੋ ਕੋ ਤੁਸੀਂ ਜਿਹੜੀਆਂ ਲੱਤਾਂ ਘੁੱਟਣ ਲੱਗੇ ਐਵੇਂ ਨਹੀਂ ਘੁੱਟਦੇ ਤੁਸੀਂ, ਇਹ ਸਾਧ ਤੋਂ ਖੋਹਣੇ ਆ ਕੁਛ ਤੁਸੀਂ, ਅੱਗੇ ਸਰੋਵਰ ਖੋਹ ਕੇ ਲੈ ਗਏ, ਹੁਣ ਤੁਸੀਂ ਮੈਂ ਕਾਲਜ ਵੀ ਖੋਹ ਲੈਣਾ। ਐਂ ਕਰੀ ਗਏ ਕਰਦੇ ਕਰਦੇ ਕਹਿੰਦਾ ਚੰਗਾ ਜਾ ਕਹਿ ਦਿਓ ਫਿਰ ਇੱਕ ਕਿੱਲਾ ਪੈਲੀ ਦਾ ਦਊਂ, ਵੱਧ ਨਹੀਂ ਦੇਣੀ, ਪੈਸੇ ਨਹੀਂ ਮੇਰੇ ਕੋਲ ਹੈ, ਮੈਂ ਪੈਸੇ ਨਹੀਂ ਲਾਉਣੇ, ਜਾਂ ਕਹਿ ਦਿਓ ਜਿਹਨੂੰ ਕਹਿਣਾ ਮੈਂ ਅਤੇ ਬਣਾ ਲਓ ਅਤੇ ਪੈਲੀ ਦੇ ਦੂੰ। ਐਂ ਕਰਦੇ ਕਰਦੇ ਅਤੇ ਮੈਂ ਇਹਨੂੰ ਆਖਿਆ ਚਾਚਾ ਐਂ ਕਰ, ਉਦੋਂ ਬਹਾਦਰ ਅਤੇ ਆਪਣਾ ਠਾਣਾ ਇਹ ਦੋਏ ਮੂਹਰੇ ਹੁੰਦੇ ਸੀ ਉਦੋਂ ਭਾਰਤ ਦੇ ਵਿੱਚ ਵੀ ਇਹ ਸੀਗੇ ਮੂਹਰੇ। ਇੱਧਰੋਂ ਆਪਣੇ ਜੈਬ ਸਿੰਘ ਸੂਬੇਦਾਰ ਹੋਣੀ ਨਾਲ ਸੀਗੇ, ਇੱਧਰ ਜਗਰਾਜ ਸਰਪੰਚ ਨੂੰ ਵੀ ਸੁਨੇਹਾ ਘੱਲਤਾ ਵੀ ਆਹ ਗੱਲ ਹੋ ਗਈ ਅਤੇ ਬਾਬੇ ਖੁਸ਼ ਆ ਅਤੇ ਤੁਸੀਂ ਹੁਣ ਮੌਕਾ ਲੱਭ ਲਓ ਵੀ ਆ ਜਾਓ ਭਾਈ। ਫਿਰ ਬਹਾਦਰ ਅਤੇ ਰਸਪਾਲ ਸਰਪੰਚ ਅਤੇ ਆਪਣਾ ਜਗਰਾਜ ਸਰਪੰਚ ਅਤੇ ਜੈ ਸਿੰਘ ਸੂਬੇਦਾਰ ਹੋਣੀ ਅਤੇ ਥਾਣੇਦਾਰ ਅਤੇ ਬਹਾਦਰ ਅਤੇ ਅਸੀਂ ਭਾਈ ਸਾਰੇ ਉੱਥੇ ਇਕੱਠੇ ਹੋ ਗਏ ਸੰਤਾਂ ਕੋਲੇ। ਆਹ ਦੇਖ ਲਓ ਆਹ ਬੈਠੇ ਆ, ਆਹ ਬੈਠਾ ਤੇ ਆਪ ਤੁਹਾਡਾ ਰਾਜੇ ਦਾ ਉਹ ਭਾਈ ਵਾਲੇ ਵਾਲਾ ਕੁੰਡੇ ਨਾਲ ਨਹੀਂ ਹੱਥ ਕਰਕੇ ਕਵੇ ਸੰਤ ਕਹਿਣ, ਆਹ ਬੈਠਾ ਲੈ ਗਿਆ ਮੇਰਾ ਕਿੱਲਾ, ਹੁਣ ਤੁਹਾਨੂੰ ਸੱਦ ਲਿਆ, ਹੁਣ ਤੁਸੀਂ ਮੇਰੇ ਪੈਸੇ ਵੀ ਖੋਹਣ ਨੂੰ ਫਿਰਦੇ ਆ, ਸਾਰੇ ਇਕੱਠੇ ਹੋ ਕੇ ਆ ਗਏ ਆ, ਹੈਂ ਹੁਣ ਤੁਸੀਂ ਮੈਨੂੰ ਬੰਨ੍ਹਣ ਨੂੰ ਫਿਰਦੇ ਆ, ਜਾਓ ਮੈਂ ਨਹੀਂ ਦੇਣਾ ਦੂਣਾ ਕੁਛ। ਭਾਈ ਐਂ ਕਰੀ ਗਏ, ਸਾਰੇ ਚੁੱਪ ਹੋ ਜਾਣ, ਬਹਿ ਗਏ ਥੱਲੇ ਸੰਤ ਕੁਰਸੀ 'ਤੇ ਬਹਿ ਗਏ। ਹਾਂ ਦੱਸੋ ਕਿਵੇਂ ਆਏ ਆ? ਉਹ ਕਹਿੰਦੇ ਬਾਬਾ ਜੀ ਵੀ ਐਂ ਕਰਕੇ ਵੀ ਸਾਡੇ ਕੋਲ ਤਾਂ ਗੱਲ ਗਈ ਆ ਗਾਹਾਂ ਵੀ ਕਹਿੰਦੇ ਕਾਲਜ ਬਣਾ ਦਈਏ, ਬਣਾ ਦਿਓ, ਮੈਂ ਤੁਹਾਨੂੰ ਰੋਕਿਆ। ਜਦੋਂ ਐਂ ਕਿਹਾ ਕਹਿਣ ਲੱਗੇ ਤੇ ਫੇਰ ਭਾਈ ਫੇਰ ਜਗਰਾਜ ਸਿੰਘ ਕਹਿੰਦਾ ਮਹਾਰਾਜ ਦੱਸੋ ਵੀ ਕੋਈ ਨਹੀਂ, ਅਸੀਂ ਹੁਣ ਆਏ ਹਾਂ, ਸਾਰੇ ਇਕੱਠੇ ਬੈਠੇ ਹਾਂ, ਦੋਵੇਂ ਪੰਚਾਇਤਾਂ ਬੈਠੀਆਂ ਅਤੇ ਪਤਵੰਤੇ ਆ ਸਾਰੇ ਬੈਠੇ ਆ ਅਤੇ ਨਾਲੇ ਕੁੰਡਾ ਪ੍ਰਧਾਨ ਵੀ ਬੈਠਾ, ਜੀਤ ਹੁਣੀ ਬੈਠੇ ਆ, ਸਾਰੇ ਕਰੋ ਗੱਲ। ਉਹ ਕਹਿੰਦਾ ਇਹਨਾਂ ਨੂੰ ਕਿਹਾ ਤਾਂ ਹੈਗਾ ਕਿੱਲਾ ਪੈਲੀ ਦਾ ਦੇ ਦੂੰ ਅਤੇ ਤੁਸੀਂ ਲਾ ਲਓ। ਚੱਲ ਕਹਿੰਦੇ ਮਹਾਰਾਜ ਠੀਕ ਆ ਕਿੱਲਾ ਜੇ ਪੈਲੀ ਦਾ ਤੇ ਫਿਰ ਅਸੀਂ ਚਲਾਈਏ ਗੱਲ। ਉਹ ਕਹਿੰਦੇ ਚਲਾ ਲਓ। ਬਸ ਫਿਰ ਐਂ ਚੱਲ ਪਿਆ। ਫਿਰ ਬਹਾਦਰ ਕਿਆਂ ਨੇ ਸ਼ਾਇਦ ਇੱਕ ਕਮਰਾ ਪਾਇਆ ਸੀ ਅਤੇ ਇੱਕ ਅਮਰ ਸਿੰਘ ਨੇ ਪਾਇਆ ਸੀ।
ਹਾਂ, ਸੁਖਦੀਪ ਦੇ ਸਰਪੰਚ ਉਹਨਾਂ ਨੇ, ਰਾਮ ਸੋ ਉਹਨਾਂ ਨੇ, ਤੇ ਇੱਕ ਪਾਈ ਮੈਨੂੰ ਉਹਦਾ ਬਹਾਦਰ ਨੇ ਪਤਾ ਨਹੀਂ ਦੋ ਪਾਏ ਸੀਗੇ। ਇਸ ਤਰ੍ਹਾਂ ਫਿਰ ਸ਼ੁਰੂ ਕਰਤੇ ਸੀ ਕਮਰੇ, ਕਿਸੇ ਨੇ ਇੱਕ ਲੈ ਲਿਆ, ਕਿਸੇ ਨੇ ਦੋ, ਕਿਵੇਂ ਆਇਆ ਫਿਰ ਕਰਕੇ ਤੇ ਉਹ ਕੁੜੀਆਂ ਦਾ ਕਾਲਜ ਬਣ ਗਿਆ। ਅੱਜ ਉਹ ਪੈਲੀ ਦਾ ਇੰਨਾ ਤਾਂ ਮੈਨੂੰ ਪਤਾ ਨਹੀਂ ਵੀ ਕਿੱਲਾ ਕੇ ਵਾਧਾ ਪੈਲੀ ਉਹ। ਉਦੋਂ ਫਿਰ ਸਾਡੇ ਗੱਲ ਇੱਥੋਂ ਚੱਲੀ ਸੀ ਸਾਰੀ। ਇਹ ਤੇ ਮਿਹਣਾ ਵੱਜਿਆ ਸੀ ਆਪਣੀ ਪੱਤੀ ਚੋਂ ਹੀ, ਰਾਜਾ ਚੋਂ ਹੀ, ਵੀ ਸਾਧ ਐਵੇਂ ਹੋਰ ਪਾਸੇ ਪੈਸੇ ਲਾਈ ਜਾਂਦਾ, ਇੱਧਰ ਲਾਵੇ ਤਾਂ ਪੈਸੇ, ਕੁੜੀਆਂ ਦਾ ਕਾਲਜ ਬਣਾ ਦੇਵੇ। ਤੇ ਇਹ ਜਿਹੜੀਆਂ ਇਹ ਗੱਲਾਂ, ਕਿਉਂਕਿ ਮੇਰਾ ਜਿਹੜਾ ਪੈੜਾ ਸੀ, ਉਦੋਂ ਪੈੜਾ ਕਿਸੇ ਨਾਲ ਰਲਦਾ ਹੋਵੇ ਨਾ, ਰਾਸ਼ੀ ਰਲਦੀ ਹੋਵੇ, ਉਦੋਂ ਜਿੱਧਰ ਮਰਜ਼ੀ ਜਾ ਕੇ ਹੱਥ ਪਾ ਲਾ, ਕੰਮ ਬਣੂਗਾ ਹੀ। ਸਾਡੀ ਦੋਨਾਂ ਦੀ ਆਪਸ ਵਿੱਚ, ਮੇਰੀ ਤੇ ਕੁੰਡੇ ਦੀ ਰਾਸ਼ੀ ਬਹੁਤ ਮਿਲਦੀ ਸੀ। ਜਦੋਂ ਵੀ ਇਹਨੇ ਕਹਿਣਾ ਭਤੀਜ ਐਂ ਨਹੀਂ ਐਂ ਕਰ ਲਿਆ, ਮੈਂ ਕਹਿਣਾ ਚਾਚਾ ਕਰਦੇ ਚੱਕ ਦੇ ਫੱਟੇ ਬਸ। ਮੈਂ ਇਹਨੂੰ ਚੱਕ ਦੇ ਫੱਟੇ ਕਹਿ ਦੇਣਾ, ਇਹ ਤਿਆਰ ਹੀ ਹੁੰਦਾ ਸੀ ਕੰਮ ਨੂੰ। ਹੁਣ ਜਿਹੜੀ ਨਗਰ ਕੀਰਤਨ, ਇਹ ਵੀ ਸਾਡੀ ਦੋਨਾਂ ਦੀ ਰਾਈ ਸੀ ਤੇ ਸਾਨੂੰ ਵਿੱਚੋਂ ਲੋਕ ਕਹਿਣ ਪਤਾ ਨਹੀਂ ਇਹਦੀ ਉਂਗਲ ਕਿਹੜਾ ਲਾਉਂਦਾ ਇਹਦੇ। ਨਗਰ ਕੀਰਤਨ ਵੇਲਾ ਵੀ ਇਹ ਕਹਿੰਦੇ ਇਹ ਉਂਗਲ ਲਾਉਂਦਾ ਕੋਈ ਬੰਦਾ ਇਹਨੂੰ, ਤੇ ਰਾਇ ਸਾਡੀ ਹੁੰਦੀ ਸੀ ਦੋਨਾਂ ਦੀ। ਫਿਰ ਜਿਹੜੇ ਫੇਰੀ ਵਾਲੇ ਸੱਦੇ ਆ, ਉਦੋਂ ਵੀ ਬਾਈ ਦੇਵ ਤੇ ਛੋਟੂ ਇਹ ਕਿਹਾ ਕਰਨ ਯਾਰ ਇਹ ਤਾਂ ਪੁੱਠੇ ਪੰਗੇ ਲੈਂਦਾ, ਇਹਨੂੰ ਕਹਿੰਦਾ ਇਹਨੂੰ ਉਂਗਲ ਦੱਸੋ ਕਿਹੜਾ ਬੰਦਾ ਲਾਉਂਦਾ। ਤੇ ਉਂਗਲ ਵਾਲਾ ਹੁੰਦਾ ਤਾਂ ਮੈਂ ਹੀ ਸੀ ਨਾਲ, ਅਸੀਂ ਦੋਨੇ ਹੀ ਹੁੰਦੇ ਸੀ। ਜਦੋਂ ਕਹਿਣਾ ਐਂ ਕਰੀਏ, ਮੈਂ ਕਹਿਣਾ ਚੱਕ ਦੇ ਪੂੜੇ ਸੀ। ਸਾਡੀ ਫੋਟੋ ਪਈ ਆ ਹਲੇ ਇਕੱਠਿਆਂ ਦੀ, ਉਦੋਂ ਬੋਲਦੇ ਵੀ ਹੈ ਨਹੀਂ ਸੀ ਅਸੀਂ ਉਦੋਂ, ਜਦੋਂ ਖਰੀ ਪਹਿਲੀ ਵਾਰ ਕੇ ਦੂਜੀ ਵਾਰ ਸੱਦੇ ਆ ਦੋਨੇ, ਅਸੀਂ ਆਪਸ ਵਿੱਚ ਉਦੋਂ ਵੀ ਟਕਰਾਏ ਹੋਏ ਸੀ ਮਾੜੇ ਜਿਹੇ, ਜਾਣੀ ਬੋਲ ਵੀ ਪੈਂਦੇ ਸੀ, ਇਹੋ ਜਿਹੀ ਗੱਲ ਨਹੀਂ ਸੀ। ਹੁਣ ਤਾਂ ਆਪਾਂ ਫਰਕ ਹੀ ਬਾਹਲਾ ਪਵਾਤਾ। ਐਂ ਕਹਿੰਦੇ ਆ, ਉਹ ਕਹਿੰਦੇ ਕਿਹਾ ਸੀ ਕੁਛ ਨਹੀਂ, ਅੱਜ ਵੀ ਨਹੀਂ ਕੁਛ ਕਿਹਾ ਸੀ। ਮੇਰੇ ਮੂੰਹੋਂ ਕਦੇ ਕੁੰਡਾ ਇੱਕ ਗੱਲ ਵੀ ਜ਼ਬਾਨ ਚੋਂ ਕਹਦੇ ਵੀ ਜੀਤ ਨੇ ਮੈਨੂੰ ਆਹ ਗੱਲਾਂ ਕਹੀਆਂ, ਮੈਂ ਹਜੇ ਤੱਕ ਕਿਸੇ ਕੋਲ ਗੱਲ ਨਹੀਂ ਚਲਾਈ ਵੀ ਜਾਂ ਸਾਡਾ ਕੀ ਫਰਕ ਪਿਆ ਕੀ ਨਹੀਂ। ਮੈਂ ਕਹਿੰਦਾ ਉਹਨੂੰ ਹੀ ਪਤਾ, ਉਹ ਨਹੀਂ ਪਤਾ। ਕਹਿੰਦੇ ਵੀ ਮੇਰੇ ਮੂੰਹ ਤੇ ਕਿਸੇ ਨੇ ਵੀ ਜੀਤ ਤੂੰ ਉੱਥੇ ਫਲਾਣੇ ਥਾਂ ਆਹ ਗੱਲਾਂ ਗਲਤ ਕਹੀਆਂ, ਮੈਂ ਨਹੀਂ ਕਹਿੰਦਾ। ਭਾ ਅੱਜ ਹੁਣ ਵੀ ਨਹੀਂ ਕਿਸੇ ਨੂੰ ਕਹਿਣਾ, ਗੁਰੂ ਦਾ ਕੰਮ ਹੁੰਦਾ ਵੱਡਾ, ਪਤਾ ਨਹੀਂ ਕਿਹੜਾ ਕਿਵੇਂ ਕਿਵੇਂ ਇਹ ਚੱਲਦਾ, ਪਤਾ ਨਹੀਂ ਚੌਵੀਆਂ ਘੰਟਿਆਂ 'ਚ ਕਿਹੜੀ ਗੱਲ ਸੱਚੀ ਤੇ ਝੂਠੀ ਹੋ ਜਾਣੀ ਹੈ। ਨਾ ਕਿਸੇ ਨੂੰ ਕਹੇ ਕੁਛ ਵੀ, ਜੋ ਵੀ ਗੁਰੂ ਘਰ ਦਾ ਕਾਰਜ ਚੱਲਦਾ ਉਹਨੂੰ ਚਲਾਈ ਰੱਖੇ, ਜਿਵੇਂ ਵੀ ਚੱਲਦਾ ਪ੍ਰੇਮ ਸਤਿਕਾਰ ਦੇ ਨਾਲ ਵੱਧ ਤੋਂ ਵੱਧ। ਜੇ ਕੋਈ ਕਹਿੰਦਾ ਵੀ ਇਹ ਤਾਂ ਚੁੱਪ ਹੋ ਜੇ ਯਾਰ, ਬਸ ਚੁੱਪ ਦੇ ਵਿੱਚ ਹੀ ਫਾਇਦਾ। ਇਹ ਸੀ ਅੱਜ ਦੀ ਕਥਾ ਜਿਹੜਾ ਇੱਥੇ ਹੋਈ ਸੀ ਗੱਲ। ਤਾਂ ਅੱਗੇ ਫਿਰ ਤੁਹਾਨੂੰ ਹੋਰ ਸੁਣਾ ਦਿਆਂਗੇ।